ਲਓ ਜੀ, ਬਹੁਤ ਟਾਈਮ ਬਾਅਦ ਇੱਕ ਵਾਰ ਫਿਰ ਤੋਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਬਹੁਤ ਵੱਡੀ ਆਫਰ ਵਾਲੇ ਵਿਊਅਰਸ ਨੇ ਉਹ ਜਾਣਦੇ ਹੋਣਗੇ, ਇੱਕ ਵਾਰ ਆਪਾਂ ਸੇਲ ਲਾਈ ਸੀ ਕਿ ਔਰਗੈਂਜ਼ਾ ਪ੍ਰਿੰਟ ਦੇ ਸੂਟ ਤੁਹਾਨੂੰ ਦਿੱਤੇ ਸੀ ਸਾਢੇ ਤਿੰਨ ਸੌ ਵਾਲੀ ਰੇਂਜ ਦੇ ਵਿੱਚ।
ਪੁਰਾਣੇ ਸੂਟ।
ਉਹ ਘੱਟੋ ਘੱਟ ਸੌ ਡੇਢ ਸੌ ਸੂਟ ਆਪਾਂ ਇੱਕ ਦੋ ਘੰਟੇ ਦੇ ਵਿੱਚ ਸਟਾਕ ਕਲੀਅਰ ਕਰ ਦਿੱਤਾ ਹੋਣਾ, ਤੇ ਅੱਜ ਉਸ ਤਰ੍ਹਾਂ ਦੀ ਹੀ ਕੁਝ ਖਾਸ ਜਿਹਾ ਤੇ ਕੁਝ ਡਿਫਰੈਂਟ ਜਿਹਾ ਲੈ ਕੇ ਆ ਗਏ ਆ ਤੁਹਾਡੇ ਵਾਸਤੇ।
ਅੱਜ ਦੇ
ਦੇਵਾਂਗੇ ਤੁਹਾਨੂੰ ਬਹੁਤ ਵੱਡੀ ਆਫਰ ਦੇ ਵਿੱਚ ਪਿਓਰ ਚਨੌਨ ਸ਼ਿਫੋਨ ਦੇ ਸੂਟ, ਜਿਹੜਾ ਕਿ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਸੀ, ਜਿਹੜਾ ਤੁਹਾਨੂੰ ਬਿਲਕੁਲ ਲੈਸ ਪ੍ਰਾਈਸ ਦੇ ਵਿੱਚ, ਪੂਰਾ ਲੈਸ ਤੋਂ ਵੀ ਲੈਸ ਜਿਹਨੂੰ ਕਹਿੰਦੇ ਆ, ਹੋਲਸੇਲ ਦੇ ਵਿੱਚ ਦੇਵਾਂਗੇ ਜੀ ਪੰਜ ਮੀਟਰ ਸੂਟ ਸਾਢੇ ਤਿੰਨ ਸੌ ਦਾ। Sale sale sale. ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਜੀ ਬਹੁਤ ਵੱਡੀ ਆਫਰ ਦੇ ਉੱਪਰ ਬਹੁਤ ਵੱਡੀ ਸੇਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ PreetMahal ਅੰਮ੍ਰਿਤਸਰ ਤੋਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਚੱਲ ਹੀ ਗਿਆ ਕਿ ਅੱਜ ਆਪਾਂ ਬਹੁਤ ਵੱਡੀ ਸੇਲ ਲੈ ਕੇ ਆ ਗਏ ਹਾਂ। ਆਲ ਓਵਰ ਸੂਟ ਦੇਵਾਂਗੇ, ਕੱਟ ਪੰਜ ਮੀਟਰ ਹੋਏਗੀ, ਚਨੌਨ ਸ਼ਿਫੋਨ ਦੇ ਬਹੁਤ ਹੀ ਪਿਆਰੇ ਸੈਲਫ ਪ੍ਰਿੰਟ ਦੇ ਸੂਟ ਦੇਵਾਂਗੇ, ਬਿਲਕੁਲ ਪਲੇਨ ਵੀ ਨਹੀਂ ਹੋਣਗੇ, ਸੈਲਫ ਪ੍ਰਿੰਟ ਦੇ ਵਿੱਚ ਬੜੇ ਹੀ ਪਿਆਰੇ ਪਿਆਰੇ ਸੂਟ ਦੇਵਾਂਗੇ। ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਦੇ ਉੱਪਰ ਹੈਵੀ ਤੋਂ ਹੈਵੀ ਵਰਕ ਕਰਵਾ ਸਕਦੇ ਹੋ, ਚਾਹੇ ਸਿੰਪਲ ਸੂਟ ਨੂੰ ਤਿਆਰ ਕਰਾ ਕੇ ਜਿਹੜਾ ਸੂਟ ਵੇਅਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪਿਓਰ ਚਨੌਨ ਸ਼ਿਫੋਨ ਦੇ ਵਿੱਚ ਸੂਟ ਦੇਵਾਂਗੇ, ਜਿਨ੍ਹਾਂ ਦੇ ਕਿ ਤੁਸੀਂ ਅੰਬ੍ਰੇਲਾ ਫਰਾਕ, ਕੋਟ ਸੈੱਟ ਜਿਹੜੇ ਆ ਬੜੇ ਹੀ ਆਰਾਮ ਦੇ ਨਾਲ, ਗਰਾਰਾ ਸ਼ਰਾਰਾ ਸੂਟ ਜਿਹੜੇ ਆ ਬੜੇ ਫਲੋਰ ਬੜੇ ਫਲੇਅਰ ਵਾਲੇ ਬਣਨਗੇ ਸੂਟ ਤੁਹਾਡੇ। ਬਹੁਤ ਹੀ ਪਿਆਰੇ ਪਿਆਰੇ ਸੂਟ ਨੇ। ਪਹਿਲਾ ਹੀ ਪ੍ਰਿੰਟ ਤੁਹਾਨੂੰ ਦਿਆਂਗੇ ਜੈਪੁਰੀ ਦੇ ਵਿੱਚ, ਬੜਾ ਹੀ ਪਿਆਰਾ। ਇਹ ਸਿੰਗਲ ਹੀ ਸੂਟ ਜੇ ਜੈਪੁਰੀ ਦੇ ਵਿੱਚ ਬਹੁਤ ਹੀ ਪਿਆਰਾ ਪਿਓਰ ਚਨੌਨ ਸ਼ਿਫੋਨ ਦਾ ਸੂਟ ਦੇ ਰਿਹਾ, ਕੱਟ ਪੰਜ ਮੀਟਰ ਹੋਏਗੀ। ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਜੈਪੁਰੀ ਪ੍ਰਿੰਟ ਹੋਇਆ ਇਹਦੇ ਵਿੱਚ, blue, red, magenta, yellow colour ਦੇ ਜਿਹੜੇ ਆ ਬੜੇ ਹੀ ਸੋਹਣਾ ਜੈਪੁਰੀ ਪ੍ਰਿੰਟ ਹੈ ਇਹਦੇ ਵਿੱਚ। ਤੁਸੀਂ ਇਸ ਕਲਰ ਦਾ ਕਿਸੇ ਵੀ ਤਰ੍ਹਾਂ ਦਾ ਆਪਣਾ ਦੁਪੱਟਾ ਜਿਹੜਾ ਡਾਈ ਕਰਵਾ ਕੇ ਸੂਟ ਨੂੰ ਤਿਆਰ ਕਰ ਸਕਦੇ ਹੋ। ਸਟੱਫ ਜਿਹੜਾ ਪਿਓਰ ਚਨੌਨ ਸ਼ਿਫੋਨ ਦਾ ਆਏਗਾ, ਬਿਲਕੁਲ ਲਾਈਟ ਵੇਟ ਤੇ ਨਰਮ ਜਿਹਾ ਤੇ ਸੌਫਟ ਜਿਹਾ ਸਟੱਫ ਹੋਏਗਾ। ਰੇਟ ਹੈਗਾ ਜੀ ਸਾਢੇ ਤਿੰਨ ਸੌ, ਵੱਡੀ ਸੇਲ ਦੇ ਵਿੱਚ ਦੇ ਰਹੇ ਹਾਂ ਅੱਜ ਦੇ ਸਾਰੇ ਹੀ ਸੂਟ ਤੁਹਾਨੂੰ। ਪਹਿਲਾ ਕਲਰ ਹੈਗਾ ਜੀ ਗ੍ਰੀਨ ਕਲਰ ਜੈਪੁਰੀ ਪ੍ਰਿੰਟ ਦੇ ਨਾਲ। ਦੂਜਾ ਸੂਟ ਆ ਜਾਏਗਾ ਪਰਪਲ ਸ਼ੇਡ, ਬੜਾ ਹੀ ਪਿਆਰਾ ਪਰਪਲ ਸ਼ੇਡ ਦੇ ਉੱਪਰ ਦੇਖੋ ਡਾਰਕ ਪਰਪਲ ਸ਼ੇਡ ਹੈ। ਜੇ ਤੁਸੀਂ ਦੇਖੋ ਇਹਦੇ ਵਿੱਚ ਸੈਲਫ ਪ੍ਰਿੰਟ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਜੇ, ਬਰੀਕ ਬਰੀਕ ਸਾਰਾ ਜਿਹੜਾ ਹੈ ਸਾਰਾ ਹੀ ਸੈਲਫ ਪ੍ਰਿੰਟ ਆਏਗਾ। ਬਹੁਤ ਹੀ ਪਿਆਰਾ ਆਲ ਓਵਰ ਸੂਟ ਆ। ਰੇਟ ਹੈਗਾ ਜੀ ਸਾਢੇ ਤਿੰਨ ਸੌ ਅੱਜ ਵਾਲੀ ਵੀਡੀਓ ਦਾ, ਜਿਹੜਾ ਮਰਜ਼ੀ ਤੁਸੀਂ ਸੂਟ ਲੈ ਲਓ, ਵੱਡੀ ਆਫਰ ਦੇ ਵਿੱਚ ਦੇ ਰਹੇ ਆ। ਮੇਨ ਇਹ ਕਿ ਸ਼ਿਪਿੰਗ ਫ੍ਰੀ ਆ, ਸ਼ਿਪਿੰਗ ਫ੍ਰੀ ਦੇ ਰਹੇ ਆ। ਲਓ ਜੀ, ਇੱਕ ਮੈਚਿੰਗ ਸੂਟ ਵੀ ਤੁਹਾਨੂੰ ਦੇਵਾਂਗੇ ਇਹਦੇ ਵਿੱਚ, ਪੈਰਟ ਦੇ ਨਾਲ ਮਜੰਟਾ ਕਲਰ ਦਾ ਕੰਟਰਾਸਟ ਦੇਖੋ। ਪੈਰਟ ਕਲਰ ਦੀ ਜਿਹੜੀ ਆ ਅੰਬੀਆਂ ਵਾਲੀ ਜੈਪੁਰੀ ਸ਼ਰਟ ਆ ਜਾਏਗੀ ਪਿਓਰ ਚਨੌਨ ਸ਼ਿਫੋਨ ਦੀ, ਤੇ ਮਜੰਟਾ ਕਲਰ ਦੀ ਡਾਟ ਵਾਲੀ ਜਿਹੜੀ ਆ ਸਲਵਾਰ ਆ ਜਾਏਗੀ। ਤੁਸੀਂ ਕਿਸ ਤਰ੍ਹਾਂ ਵੀ ਇਹਨੂੰ ਐਡਜਸਟ ਕਰ ਸਕਦੇ ਹੋ, ਢਾਈ ਢਾਈ ਮੀਟਰ ਆ, ਤੁਸੀਂ ਚਾਹੇ ਇਹ ਸ਼ਰਟ ਕਰ ਲਓ ਚਾਹੇ ਸਲਵਾਰ ਕਰ ਲਓ, ਇਹ ਆਪਣੀ ਤੁਹਾਡੀ ਚੋਇਸ ਤੇ ਡਿਪੈਂਡ ਕਰਦਾ। ਰੇਟ ਸਾਢੇ ਤਿੰਨ ਸੌ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਸਾਢੇ ਤਿੰਨ ਸੌ ਵਿੱਚ ਘਰ ਬੈਠੇ ਤੁਸੀਂ ਸੂਟ ਲੈ ਰਹੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਨੈਕਸਟ ਦੇਖੋ, ਫਰੋਜ਼ੀ ਕਲਰ ਦੇ ਉੱਪਰ ਆ ਗਿਆ, ਬਲੂ ਫਰੋਜ਼ੀ ਜਿਹੜਾ ਕਲਰ ਹੁੰਦਾ, ਇਹਦੇ ਵਿੱਚ ਵੀ ਜਿਹੜਾ ਡਾਟ ਵਾਲਾ ਪ੍ਰਿੰਟ ਹੋਏਗਾ, ਸਾਰਾ ਹੀ ਸੈਲਫ ਪ੍ਰਿੰਟ, ਸਾਰਾ ਹੀ ਸਟੱਫ ਪਿਓਰ ਚਨੌਨ ਸ਼ਿਫੋਨ ਦਾ, ਬਿਲਕੁਲ ਲਾਈਟ weight, ਕੱਟ ਪੰਜ ਮੀਟਰ ਹੋਏਗੀ। ਰੇਟ ਜਿਹੜਾ ਹੈ ਸਾਢੇ ਤਿੰਨ ਸੌ, ਆਲ ਇੰਡੀਆ ਸ਼ਿਪਿੰਗ ਫ੍ਰੀ ਹੋਏਗੀ।
ਕੁਝ ਕੁਝ ਸੂਟ ਨੇ ਜਿਹੜੇ ਪੰਜ ਮੀਟਰ ਰਹਿ ਗਏ ਨੇ, ਕਿਉਂਕਿ ਕਸਟਮਰ ਆਏ ਸੀ, ਉਹ ਸੂਟ ਲੈ ਗਏ ਨੇ, ਤੇ ਹੁਣ ਤੁਹਾਨੂੰ ਜਿਹੜੇ ਆ ਕੁਝ ਥਾਨ ਦੇ ਵਿੱਚੋਂ ਮਿਲਣਗੇ। ਤੁਸੀਂ ਦੋ ਦੋ, ਤਿੰਨ ਤਿੰਨ ਸੂਟ ਇਕੱਠੇ ਵੀ ਲੈ ਸਕਦੇ ਹੋ। ਇਹ ਆ ਜਾਏਗਾ ਮਜੰਟਾ ਦੇ ਉੱਪਰ ਆਲ ਓਵਰ ਸੂਟ ਆਏਗਾ ਡਾਟ ਵਾਲਾ, ਤੁਸੀਂ ਅਗਰ ਨਜ਼ਰ ਆ ਰਿਹਾ ਹੈਗਾ, ਸੈਲਫ ਪ੍ਰਿੰਟ ਸਾਰਾ ਹੀ ਡਾਟ ਦੇ ਵਿੱਚ ਆਏਗਾ। ਰੇਟ ਸਾਢੇ ਤਿੰਨ ਸੌ, ਆਲ ਇੰਡੀਆ ਸ਼ਿਪਿੰਗ ਫ੍ਰੀ। ਵੱਡੀ ਆਫਰ ਦੇ ਵਿੱਚ ਦੇ ਰਹੇ ਅੱਜ ਦੇ ਤੁਹਾਨੂੰ ਫਿਰ ਤੋਂ ਸੂਟ। ਜਲਦੀ ਜਲਦੀ ਆਰਡਰ ਲੈ ਲਓ ਜੀ, ਇਹ ਸੂਟਾਂ ਦਾ ਬਹੁਤ ਜ਼ਿਆਦਾ ਘੱਟ ਸਟਾਕ ਜੀ। ਰਸਟ ਕਲਰ ਦੇ ਉੱਪਰ ਆ ਗਿਆ, ਇਹਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਰਸਟ ਕਲਰ ਦੇ ਵਿੱਚ, ਬੜੇ ਹੀ ਪਿਆਰਾ ਰਸਟ ਕਲਰ ਆਏਗਾ। pure Channon Shiffon ਦਾ ਸਟੱਫ ਹੈ ਜੀ, ਜਿਹੜਾ ਹਜ਼ਾਰ ਵਾਲਾ ਸੂਟ ਜਿਹੜਾ ਬਿਲਕੁਲ ਲੈਸ ਕਰਕੇ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਦੇ ਰਹੇ ਆ। ਬਿਲਕੁਲ ਸੌਫਟ ਤੇ ਨਰਮ ਸਟੱਫ ਹੈ, ਤੁਸੀਂ ਇਹਦੇ ਤੇ ਜਿੰਨਾ ਮਰਜ਼ੀ ਹੈਵੀ ਵਰਕ ਕਰਵਾ ਸਕਦੇ ਹੋ। ਰਸਟ ਕਲਰ ਦੇ ਵਿੱਚ ਦੋ ਸੂਟ ਮਿਲ ਜਾਣਗੇ। ਨੈਕਸਟ ਆ ਗਿਆ ਲੈਵੈਂਡਰ ਸ਼ੇਡ, ਇਹ ਵੀ ਤੁਹਾਨੂੰ ਦੋ ਸੂਟ ਦੇ ਵਿੱਚ ਮਿਲ ਜਾਏਗਾ। ਲੈਵੈਂਡਰ ਸ਼ੇਡ ਆ ਗਈ ਜੀ, ਇਹ ਇਹਦਾ ਸਿੱਧਾ ਬੰਨਾ ਆਏਗਾ, ਉਲਟਾ ਜੁੜਿਆ, ਚਮਕ ਵਾਲਾ ਬੰਦਾ ਬੰਨਾ ਅੰਦਰ ਹੈ ਇਹਦੇ। ਪਿਓਰ ਆਏਗਾ, pure Channon Shiffon ਦਾ ਸੂਟ ਦੇ ਰਹੇ ਆ, ਡਾਟ ਦੇ ਵਿੱਚ ਆਏਗਾ, ਸੈਲਫ ਪ੍ਰਿੰਟ, ਲੈਵੈਂਡਰ ਸ਼ੇਡ ਜੇ ਦੋ ਸੂਟ ਮਿਲ ਜਾਣਗੇ ਇਹਦੇ ਵਿੱਚ ਵੀ ਤੁਹਾਨੂੰ। ਪਿਓਰ ਜਿਹੜਾ ਇਹ ਚਨੌਨ ਸ਼ਿਫੋਨ ਹਜ਼ਾਰ ਦਾ ਸੂਟ ਜਿਹੜਾ ਤੁਹਾਨੂੰ ਬਿਲਕੁਲ ਲੈਸ ਪ੍ਰਾਈਸ ਦੇ ਵਿੱਚ ਕਰਕੇ ਓਨਲੀ ਫੋਰ ਜਿਹੜਾ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਦੇ ਰਹੇ ਆ। ਇਹ ਸਾਰੇ ਹੀ ਤੁਹਾਨੂੰ ਡਾਟ ਵਾਲੇ ਜਿਹੜੇ ਆ ਸੈਲਫ ਪ੍ਰਿੰਟ ਦਿਖਾ ਰਹੀ ਆ, ਬਾਅਦ ਚ ਅੱਗੋਂ ਬੂਟੀਆਂ ਵਾਲੇ ਵੀ ਹੋ ਜਾਣਗੇ, ਛੋਟੀ ਬੂਟੀਆਂ ਵਾਲੇ ਬਹੁਤ ਸੋਹਣੇ ਪਿਆਰੇ ਪਿਆਰੇ ਦਿਆਂਗੇ। ਇਹ ਪੀਚ ਕਲਰ ਦੇ ਵਿੱਚ, ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। pure Channon Shiffon ਦਾ ਸਟੱਫ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੌਫਟ ਤੇ ਬਿਲਕੁਲ light weight stuff, shipping all India free ਹੈ, ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ। ਸਾਢੇ ਤਿੰਨ ਸੌ ਦਾ ਸੂਟ ਵੱਡੀ ਆਫਰ ਦੇ ਵਿੱਚ ਦੇ ਰਹੇ ਆ ਤੁਹਾਨੂੰ, ਜਿਹੜਾ ਇਹ ਹਜ਼ਾਰ ਰੁਪਏ ਦਾ ਸੂਟ ਵਿਕਣ ਵਾਲਾ ਜਿਹੜਾ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦੇ ਵਿੱਚ ਦੇ ਰਹੇ ਆ। ਲਓ ਜੀ, ਹੁਣ ਆ ਗਏ ਵੱਡੇ ਵੱਡੇ ਲੰਪ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਲਓ ਇਹਨਾਂ ਸੂਟਾਂ ਦੇ ਵਿੱਚੋਂ। ਤੁਹਾਨੂੰ ਛੇ ਸੂਟ ਲੈਣੇ ਛੇ ਮਿਲ ਜਾਣਗੇ ਸੇਮ ਕਲਰ ਦੇ, ਚਾਰ ਸੂਟ ਲੈਣੇ ਚਾਰ ਮਿਲ ਜਾਣਗੇ, ਸਿੰਗਲ ਸੂਟ ਲੈਣਾ ਸਿੰਗਲ ਸੂਟ ਮਿਲ ਜਾਏਗਾ। ਬਹੁਤ ਹੀ ਹੀ ਪਿਆਰਾ ਜਿਹੜਾ ਇਹ ਮੈਰੂਨ ਸ਼ੇਡ ਦੇ ਵਿੱਚ ਆ ਗਿਆ। ਦੇਖੋ ਇਹਦੇ ਵਿੱਚ ਜੇ ਤੁਸੀਂ ਪ੍ਰਿੰਟ ਦੇਖੋਗੇ ਨਾ ਸੈਲਫ, ਇਹ ਸਾਟਨ ਦੇ ਵਿੱਚ ਜਿਹੜਾ ਇਹਦਾ ਪ੍ਰਿੰਟ ਹੋਇਆ, ਬੜਾ ਹੀ ਪਿਆਰਾ ਸਾਟਨ ਦਾ ਧਾਗਾ ਲਗਾ ਕੇ ਨਾ, ਸਾਟਨ ਸਿਲਕ ਜਿਹੜੀ ਹੁੰਦੀ ਆ, ਆਮ ਦੇਸੀ ਚਨੌਨ ਵੀ ਨਹੀਂ ਦੇ ਰਹੇ ਤੁਹਾਨੂੰ, ਪਿਓਰ ਚਨੌਨ ਦਾ ਥੱਲੇ ਬੇਸ ਆ, ਉੱਪਰ ਜਿਹੜੀ ਆ ਚਮਕ ਤੁਸੀਂ ਬੂਟੀਆਂ ਦੀ ਦੇਖ ਰਹੇ ਹੋ ਨਾ, ਸਾਟਨ ਸਿਲਕ ਦਾ ਸਾਰਾ ਹੀ ਸਾਟਨ ਥ੍ਰੈਡ ਜਿਹੜਾ ਹੈ ਸਾਰਾ ਇਹਦੇ ਵਿੱਚ ਬੁਣ ਕੇ ਜਿਹੜਾ ਬਹੁਤ ਹੀ ਸੋਹਣਾ ਅੰਬੀਆਂ ਦਾ ਡਿਜ਼ਾਈਨ ਪ੍ਰਿੰਟ ਕੀਤਾ ਗਿਆ, ਬੜਾ ਹੀ ਪਿਆਰਾ ਸੈਲਫ ਪ੍ਰਿੰਟ ਦੇ ਵਿੱਚ ਹੋਇਆ ਸਾਰਾ ਡਿਜ਼ਾਈਨ। ਇਹਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਸੂਟ ਤੁਸੀਂ ਸੇਮ ਕਲਰ ਦੇ ਲੈਣੇ ਚਾਹੋ ਤਾਂ ਲੈ ਸਕਦੇ ਹੋ, ਸਿੰਗਲ ਸੂਟ ਵੀ ਮਿਲ ਜਾਏਗਾ। ਰੇਟ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦਾ, all India shipping free free ਆ। ਬਹੁਤ ਹੀ ਪਿਆਰਾ ਮੈਰੂਨ ਸ਼ੇਡ ਦੇ ਉੱਪਰ ਹੈ ਜੀ ਇਹ ਵਾਲਾ ਕਲਰ। ਤੇ ਨੈਕਸਟ ਇਹਦੇ ਵਿੱਚ ਆ ਜਾਏਗਾ ਬੜਾ ਹੀ ਪਿਆਰਾ parrot colour, parrot green colour ਜਿਹੜਾ ਹੁੰਦਾ ਨਾ, ਇਹ ਉਹ ਉਹ ਕਲਰ ਜੇ ਵੀ ਡਾਟ ਦੇ ਵਿੱਚ ਆ ਜਾਏਗਾ। ਇਹ ਵੀ ਦੋ ਤਿੰਨ ਸੂਟ ਤੁਹਾਨੂੰ ਮਿਲ ਜਾਣਗੇ ਆਰਾਮ ਦੇ ਨਾਲ। ਰੇਟ ਸਾਢੇ ਤਿੰਨ ਸੌ, all India shipping free. Parrot ਦੇ ਵਿੱਚ ਹੀ ਇੱਕ ਹੋਰ ਡਿਜ਼ਾਈਨ ਆ ਗਿਆ, ਇਹ ਆ ਗਿਆ ਬੂਟੇ ਵਾਲਾ, ਬੂਟਾ ਪ੍ਰਿੰਟ ਆਏਗਾ ਸਾਰਾ ਹੀ ਸ਼ਰਟ, ਸਾਰਾ ਸੂਟ ਦੇ ਵਿੱਚ ਆਲ ਓਵਰ ਪੰਜ ਮੀਟਰ ਕੱਟ ਦੇ ਰਹੇ ਆ। ਬੜਾ ਹੀ ਪਿਆਰਾ ਗ੍ਰੀਨ ਕਲਰ ਦੇ ਉੱਪਰ ਆਏਗਾ, ਜਿਹੜਾ ਸੈਲਫ ਪ੍ਰਿੰਟ ਹੋਇਆ ਸਾਰਾ ਹੀ ਸਾਟਨ ਦਾ ਜਿਹੜਾ ਹੈ ਇਹਦੇ ਵਿੱਚ ਬੂਟਾ ਬੁਣਿਆ ਪਿਆ, ਬੜਾ ਹੀ ਪਿਆਰਾ ਪਿਓਰ ਜਿਹੜਾ ਹੈ ਤੁਹਾਨੂੰ ਦੇ ਰਹੇ ਆ ਚਨੌਨ ਸ਼ਿਫੋਨ ਦੇ ਵਿੱਚ। ਰੇਟ ਸਾਢੇ ਤਿੰਨ ਸੌ, ਹਜ਼ਾਰ ਰੁਪਏ ਵਾਲਾ ਵਿਕਣ ਵਾਲਾ ਸੂਟ ਤੁਹਾਨੂੰ ਸਿਰਫ ਤੇ ਸਿਰਫ ਦੇ ਰਹੇ ਆ ਸਾਢੇ ਤਿੰਨ ਸੌ ਵਿੱਚ, shipping all India free. Rust colour ਦੇ ਵਿੱਚ ਦੇਖੋ ਆ ਗਿਆ ਨਿੱਕੀਆਂ ਨਿੱਕੀਆਂ ਬੂਟੀਆਂ ਵਾਲਾ, ਸਾਰਾ ਹੀ ਸਾਟਨ ਬੁਣਤੀ ਦੇ ਨਾਲ ਜਿਹੜਾ ਬੁਣਿਆ ਹੋਇਆ, ਬੜਾ ਹੀ ਪਿਆਰਾ, ਯਾਨੀ ਕਿ ਟੂ ਇਨ ਵਨ ਕੰਮ ਕੀਤਾ ਗਿਆ, ਪ੍ਰਿੰਟ ਦਾ ਪ੍ਰਿੰਟ ਹੈ, ਵਰਕ ਦਾ ਵਰਕ ਹੈ ਤੇ ਪਲੇਨ ਦਾ ਪਲੇਨ। ਇਹਦੇ ਤੇ ਤੁਸੀਂ ਜਿੰਨੀ ਮਰਜ਼ੀ ਹੈਵੀ ਵਰਕ ਕਰਵਾ ਸਕਦੇ ਹੋ, ਬੜਾ ਹੀ ਪਿਆਰਾ। ਇਹ ਵੀ ਪੂਰਾ ਲੰਪ ਆ, ਤੁਸੀਂ ਚਾਰ, ਪੰਜ, ਛੇ, ਦਸ ਜਿੰਨੇ ਮਰਜ਼ੀ ਸੂਟ ਲੈਣਾ ਚਾਹੋ ਲੈ ਸਕਦੇ ਹੋ। ਸਿੰਗਲ ਸੂਟ ਵੀ ਬਾਏ ਕਰਨਾ ਤੇ ਬਾਏ ਕਰ ਸਕਦੇ ਹੋ। ਬਹੁਤ ਪਿਆਰਾ, ਸਾਢੇ ਤਿੰਨ ਸੌ ਦੇ ਵਿੱਚ ਸਿਰਫ ਤੁਹਾਨੂੰ ਸੂਟ ਦੇ ਰਹੇ ਹਾਂ, ਬੜੇ ਪਿਆਰੇ ਪਿਆਰੇ ਕਲਰ ਦੇ ਵਿੱਚ। ਨੈਕਸਟ ਇਹਦੇ ਵਿੱਚ ਆ ਗਿਆ ਜੀ, ਇਹ ਵੀ ਬਹੁਤ ਵੱਡਾ ਥਾਣ ਹੈ, ਤੁਸੀਂ ਜਿੰਨੇ ਮਰਜ਼ੀ ਇਹਦੇ ਚ ਸੂਟ ਵੀ ਲੈ ਸਕਦੇ ਹੋ। ਇਹ ਆ ਗਿਆ ਬਲੂ ਸ਼ੇਡ ਦੇ ਉੱਪਰ। ਚਮਕ ਤੁਸੀਂ ਸਟੱਫ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜਿਹੜੀ ਆ ਪ੍ਰਿੰਟ ਹੋਇਆ ਨਾ, ਸੈਲਫ ਸੈਲਫ ਪ੍ਰਿੰਟ, ਸਾਰਾ ਹੀ ਸਾਟਨ ਦਾ ਜਿਹੜਾ ਇਹ ਬੁਣਤੀ ਨਾਲ ਬੁਣਿਆ ਹੈ। ਬੜਾ ਹੀ ਪਿਆਰਾ, ਬੜਾ ਹੀ ਡਿਜ਼ਾਈਨਰ ਜਿਹਾ ਸੂਟ ਹੈ। ਤੁਸੀਂ ਸਿੰਪਲ ਸੂਟ ਵੀ ਤਿਆਰ ਕਰ ਸਕਦੇ ਹੋ, ਜਿਸ ਤਰ੍ਹਾਂ ਗਰਾਰਾ ਸ਼ਰਾਰਾ ਸੂਟ ਬਣਾਉਣਾ ਹੈ ਉਹ ਵੀ ਬਣਾ ਸਕਦੇ ਹੋ। ਬੜਾ ਹੀ ਪਿਆਰਾ ਸੂਟ ਲੱਗੇਗਾ। ਬੜੇ ਹੀ ਵਧੀਆ ਡਿਜ਼ਾਈਨਰ ਜੇ ਸੂਟ ਜਿਹੜਾ ਤਿਆਰ ਕਰਕੇ ਦੇ ਰਹੇ ਆ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦਾ ਬੇਸ ਦੇ ਰਹੇ ਆ। ਤੁਸੀਂ ਇਹਦੇ ਤੇ ਜਿਸ ਤਰ੍ਹਾਂ ਮਰਜ਼ੀ ਹੈਵੀ ਤੋਂ ਹੈਵੀ ਵਰਕ ਕਰਵਾ ਕੇ ਸੂਟ ਨੂੰ ਹੋਰ ਜਿਹੜਾ ਟੌਰੀ ਬਣਾ ਸਕਦੇ ਜੇ। ਲਓ ਜੀ, ਆ ਗਿਆ ਬੋਟਲ ਗ੍ਰੀਨ ਕਲਰ ਦੇ। ਇੱਕ ਬੋਟਲ ਗ੍ਰੀਨ ਕਾਲੇ ਪੰਚ ਹੁੰਦਾ ਹੈ, ਬੜਾ ਹੀ ਪਿਆਰਾ ਗ੍ਰੀਨ ਜੀ ਸ਼ੇਡ ਦੇ ਵਿੱਚ ਆ ਜਾਏਗਾ। ਬਹੁਤ ਸੋਹਣਾ ਸੂਟ, ਪੰਜ ਪੰਜ ਮੀਟਰ ਦੇ ਸੂਟ ਹੋਣਗੇ ਜੀ, ਲੰਪ ਪੂਰੇ ਨੇ। ਤੁਸੀਂ ਪੰਜ ਪੰਜ, ਛੇ ਛੇ, ਦਸ ਦਸ ਸੂਟ ਵੀ ਲੈ ਸਕਦੇ ਹੋ ਸੇਮ ਕਲਰ ਦੇ ਵਿੱਚ। ਕਾਫੀ ਕੁਆਂਟੀਟੀ ਦੇ ਵਿੱਚ ਸਟੱਫ ਲੈ ਕੇ ਆਏ ਆ, ਹਰੇਕ ਨੂੰ ਜਿਹੜਾ ਇਹ ਸੂਟ ਮਿਲਣਗੇ, ਕੋਈ ਵੀ ਨਾਰਾਜ਼ ਨਹੀਂ ਹੋਏਗਾ। ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਰੇਟ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਜੇ। ਹਜ਼ਾਰ ਰੁਪਏ ਦਾ ਵਾਲਾ ਸੂਟ ਜਿਹੜਾ ਸਿਰਫ ਤੇ ਸਿਰਫ ਹੋਲਸੇਲ ਦੇ ਵਿੱਚ ਦੇ ਰਹੇ ਆ ਸਾਢੇ ਤਿੰਨ ਸੌ। ਦੇਖੋ ਗੁਲਾਨਾਰੀ ਕਲਰ ਜਿਹੜਾ ਹੁੰਦਾ ਨਾ, magenta shade, wine magenta wine ਜੀ, ਡਾਰਕ ਜਿਹੜੀ ਸ਼ੇਡ ਹੁੰਦੀ ਮਜੰਟਾ ਦੀ, ਪਿਓਰ ਦੀ ਸ਼ੇਡ, ਉਹ ਤੁਹਾਨੂੰ ਦੇ ਰਹੇ ਆ, ਜਿਹਨੂੰ ਗੁਲਾਨਾਰੀ ਕਲਰ ਕਹਿ ਦਿੰਦੇ। ਬੜਾ ਹੀ ਪਿਆਰਾ ਕਲਰ ਦੇ ਰਹੇ ਆ। ਚਮਕ ਤੁਸੀਂ ਸਟੱਫ ਦੇ ਵਿੱਚ ਦੇਖ ਸਕਦੇ ਹੋ, ਸਾਰਾ ਹੀ ਜਿਹੜਾ ਪ੍ਰਿੰਟ ਆ ਸਾਰਾ ਸਾਟਨ ਦਾ ਜਿਹੜਾ ਬੁਣਤੀ ਵਿੱਚ ਬੁਣਿਆ, ਬੜਾ ਹੀ ਪਿਆਰਾ ਪਿਓਰ ਜਿਹੜਾ ਹੈ ਜਿਹੜਾ ਆਏਗਾ ਚਨੌਨ ਸ਼ਿਫੋਨ ਦਾ ਸੂਟ ਹੈ। ਆਲ ਓਵਰ ਕੱਟ ਪੰਜ ਮੀਟਰ ਹੋਏਗੀ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਸੇਮ ਜਿਹੜਾ ਹੈ ਇਹ ਆ ਜਾਏਗਾ ਮਜੰਟਾ ਡਾਰਕ ਵਾਲਾ, ਇਹ ਆ ਜਾਏਗਾ ਗਾਜਰੀ ਕਲਰ ਦੇ ਉੱਪਰ। ਇਹ ਡਾਰਕ ਗਾਜਰੀ ਕਲਰ ਆ ਜਾਏਗਾ, ਬਹੁਤ ਹੀ ਸੋਹਣਾ, ਜਿਸ ਤਰ੍ਹਾਂ ਗਾਜਰੀ ਹੁੰਦਾ ਨਾ ਅਨੀਅਨ ਜੀ ਸ਼ੇਡ, ਗਾਜਰੀ ਅਨੀਅਨ ਸ਼ੇਡ, ਉਹ ਵਾਲੀ ਸ਼ੇਡ ਆ ਜਾਏਗੀ ਪਿਆਜੀ ਜੀ, ਬੜੀ ਡਿਫਰੈਂਟ ਜੀ ਸ਼ੇਡ ਆਏਗੀ। ਚਮਕ ਤੁਸੀਂ ਸਟੱਫ ਦੇ ਵਿੱਚ ਦੇਖ ਸਕਦੇ ਹੋ। pure Channon Shiffon ਦਾ ਸੂਟ ਹੈ ਜੀ। ਤੁਸੀਂ ਜਿੰਨੇ ਮਰਜ਼ੀ ਅੱਜ ਦੀ ਵੀਡੀਓ ਦੇ ਵਿੱਚ ਸੂਟ ਲੈ ਸਕਦੇ ਹੋ, ਚਾਰ ਚਾਰ, ਪੰਜ ਪੰਜ, ਦਸ ਦਸ ਸੂਟ ਵੀ ਸੇਮ ਕਲਰ ਦੇ ਵਿੱਚ ਲੈ ਸਕਦੇ ਹੋ। ਇਸ ਵਾਰ ਕਾਫੀ ਕੁਆਂਟੀਟੀ ਦੇ ਵਿੱਚ ਤੁਹਾਨੂੰ ਸੂਟ ਲਿਆ ਕੇ ਦਿੱਤੇ ਆ ਜੀ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਲਓ। ਇਹ ਵੀ ਵੱਡਾ ਜਿਹੜਾ ਧਮਾਕਾ ਆਫਰ ਹੈ ਜੀ, ਜਿਹੜਾ ਤੁਹਾਨੂੰ ਅੱਜ ਸਿਰਫ ਸੱਤੇ ਸਿਰਫ ਸਾਢੇ ਤਿੰਨ ਸੌ ਦੀ ਸੇਲ ਲੱਗੀ ਅੱਜ ਦੀ ਵੀਡੀਓ ਦੇ ਵਿੱਚ। ਜਿਹੜੇ ਫਸਟ ਟਾਈਮ ਚੈਨਲ ਨੂੰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੰਨੀ ਵੱਡੀ ਸੇਲ ਤੁਹਾਨੂੰ ਕਿਸੇ ਨੇ ਨਹੀਂ ਦੇਣੀ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਤੁਸੀਂ ਜਿੰਨੇ ਮਰਜ਼ੀ ਸੂਟ ਲੈ ਲਓ, ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਜੀ। ਸਿੰਗਲ ਸੂਟ ਲੈਣਾ ਤੇ ਸਾਢੇ ਤਿੰਨ ਸੌ ਦਾ ਹੈਗਾ, ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ। ਕਾਫੀ ਕਮੈਂਟ ਦੇ ਵਿੱਚ ਪੁੱਛਦੇ ਨੇ ਕਿ ਸਿੰਗਲ ਸੂਟ ਮਿਲ ਜਾਏਗਾ? ਹਾਂਜੀ ਜੀ, ਸਿੰਗਲ ਸੂਟ ਵੀ ਮਿਲੇਗਾ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਸਿੰਗਲ ਵੀ ਲੈ ਸਕਦੇ ਹੋ, ਦਰਜਨਾਂ ਦੇ ਦਰਜਨ ਸੂਟ ਵੀ ਲੈ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਆ। ਆਲ ਇੰਡੀਆ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋਏਗੇ ਉੱਥੇ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।